ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਬੀਤੇ ਦਿਨ ਤੋਂ ਉਹ ਹਸਪੀਟਲ ਦੇ ਵਿੱਚ ਨੇ ਤੇ ਇਹਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਤੇ ਮੀਡੀਆ ਦੇ ਵਿੱਚ ਜਿਹੜੀਆਂ ਗਰਦਿਸ਼ ਕਰ ਰਹੀਆਂ ਨੇ। ਸੋ ਉਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਇਸ ਸਮੇਂ ਸਿਚੁਏਸ਼ਨ ਕੀ ਹੈ ਤੇ ਆਪੋਜੀਸ਼ਨ ਦੇ ਲੀਡਰ ਬਹੁਤ ਕੁਝ ਕਹਿ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਕੀ ਸਿਚੁਏਸ਼ਨ ਆ ਜਾਂ ਕੀ ਸਿਚੁਏਸ਼ਨ ਆਮ ਆਦਮੀ ਪਾਰਟੀ ਦੇ ਅੰਦਰ ਹੋ ਸਕਦੀ ਆ, ਕਿੱਦਾਂ ਦੇ ਹਾਲਾਤ ਨੇ। ਪਰ ਜੇਕਰ ਪਹਿਲਾਂ ਆਪਾਂ ਖਬਰ ਤੇ ਆਈਏ ਤਾਂ ਜਿਹੜਾ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਰਿਪੋਰਟ ਕੀਤਾ ਜਾ ਰਿਹਾ, ਮੈਂ ਏ ਬੀ ਪੀ ਸਾਂਝਾ ਤੇ ਹੁਣੇ ਵੇਖ ਰਿਹਾ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਚੌਵੀ ਘੰਟਿਆਂ ਤੋਂ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਨੇ। ਉਹ ਉੱਥੇ ਰੂਟੀਨ ਚੈੱਕਅਪ ਲਈ ਗਏ ਸੀ, ਪਰ ਜਾਂਚ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਆਪਣੀ ਨਿਗਰਾਨੀ ਹੇਠ ਰੱਖਣ ਦਾ ਫੈਸਲਾ ਕੀਤਾ। ਤੇ ਇਹ ਜਿਹੜਾ ਇਸ ਰਿਪੋਰਟ ਦੇ ਮੁਤਾਬਕ ਕੱਲ੍ਹ ਕੀਤੀਆਂ ਗਈਆਂ ਕੁਝ ਹੋਰ ਜਾਂਚ ਰਿਪੋਰਟਾਂ ਅੱਜ ਆਉਣਗੀਆਂ, ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦੇਣ ਬਾਰੇ ਫੈਸਲਾ ਲਿਆ ਜਾਵੇਗਾ। ਜਦੋਂ ਜਿਹੜੀਆਂ ਕੱਲ੍ਹ ਚੈੱਕਅਪ ਤੋਂ ਬਾਅਦ ਜੋ ਵੀ ਰਿਪੋਰਟਾਂ ਆਈਆਂ ਹੋਣਗੀਆਂ, ਉਹਨਾਂ ਦੀ ਜੋ ਵੀ ਉਸ ਚੈੱਕਅਪ ਦੀ ਰਿਪੋਰਟ ਆਵੇਗੀ, ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਨੂੰ ਡਿਸਚਾਰਜ ਕਰਨਾ ਹਸਪੀਟਲ ਦੇ ਵਿੱਚੋਂ ਜਾਂ ਨਹੀਂ, ਉਹਦੀ ਜਿਹੜੀ ਆ ਅੱਜ ਉਹਦੇ ਉਹਦੇ ਬਾਬਤ ਅੱਜ ਪਤਾ ਲੱਗਣਾ। ਇਸ ਤੋਂ ਪਹਿਲਾਂ ਸੀਐਮ ਆਫਿਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਡਾਕਟਰਾਂ ਨੇ ਕਿਹਾ ਕਿ ਮੁੱਖ ਮੰਤਰੀ ਬਿਲਕੁਲ ਠੀਕ ਨੇ, ਉਹਨਾਂ ਨੂੰ ਕੋਈ ਵੱਡੀ ਸਮੱਸਿਆ ਨਹੀਂ। ਜਾਂਚ ਦੌਰਾਨ ਮੁੱਖ ਮੰਤਰੀ ਦੇ ਫੇਫੜਿਆਂ ਦੀ ਇੱਕ ਧਮਨੀ ਦੇ ਵਿੱਚ ਸੋਜ ਦੇ ਲੱਛਣ ਪਾਏ ਗਏ ਹਨ, ਜਿਸ ਦੇ ਨਾਲ ਦਿਲ ਤੇ ਦਬਾਅ ਪੈ ਰਿਹਾ ਹੈ ਤੇ ਡਾਕਟਰਾਂ ਦੇ ਮੁਤਾਬਕ ਇਸ ਕਾਰਨ ਬਲੱਡ ਪ੍ਰੈਸ਼ਰ ਦੇ ਵਿੱਚ ਉਤਾਰ ਚੜ੍ਹਾਅ ਆਉਣ ਲੱਗਾ ਹੈ। ਇਸ ਬਾਰੇ ਕੁਝ ਹੋਰ ਜਾਂਚ ਕੀਤੀ ਜਾਣੀ ਹੈ, ਕੁਝ ਹੋਰ ਖੂਨ ਦੇ ਟੈਸਟ ਕੀਤੇ ਜਾਣੇ ਨੇ, ਜਿਸ ਦੀ ਰਿਪੋਰਟ ਆਉਣੀ ਹਜੇ ਬਾਕੀ ਹੈ। ਹਾਸਲ ਜਾਣਕਾਰੀ ਮੁਤਾਬਕ ਇਹ ਰਿਪੋਰਟ ਅੱਜ ਆ ਜਾਣੀ ਆ। ਸੋ ਇਹ ਤਾਂ ਉਹ ਆ ਜੀ ਜਿਹੜੀ ਅਫੀਸ਼ੀਅਲ ਜਾਣਕਾਰੀ ਸਾਹਮਣੇ ਆ ਰਹੀ ਹੈ। ਇਸ ਤੋਂ ਪਹਿਲਾਂ ਕੱਲ੍ਹ ਪਹਿਲਾਂ ਜਿਹੜਾ ਕੁਝ ਵੀ ਇੱਧਰੋਂ ਹਜੇ ਨਹੀਂ ਸੀ ਸਾਨੂੰ ਜਿਹੜਾ ਪਤਾ ਲੱਗਾ ਆਮ ਆਦਮੀ ਪਾਰਟੀ ਦੇ ਬੰਨਿਓ, ਤੇ ਸਰਦਾਰ ਜਿਹੜੇ ਬਿਕਰਮ ਸਿੰਘ ਮਜੀਠੀਆ ਹੋਣੀ ਆ, ਉਹਨਾਂ ਦੇ ਵੱਲੋਂ ਜਿਹੜਾ ਐਕਸ ਦੇ ਉੱਤੇ ਉਹਨਾਂ ਨੇ ਜਿਹੜੇ ਟਵੀਟ ਵਗੈਰਾ ਕਰਨੇ ਸ਼ੁਰੂ ਕੀਤੇ, ਵੀਡੀਓ ਵੀ ਉਹਨਾਂ ਨੇ ਆਪਣੀ ਇੱਕ ਜਾਰੀ ਕੀਤੀ ਤੇ ਉਹਦੇ ਵਿੱਚ ਉਹਨਾਂ ਨੇ ਜਿਹੜਾ ਇਹ ਕਲੇਮ ਕੀਤਾ। ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਭਗਵਾ ਵੀ ਮੈਂ ਚਾਹੁੰਦਾ ਕਿ ਵੀ ਉਹ ਉਸ ਠੀਕ ਠਾਕ ਹੋਣ, ਜਲਦੀ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਉਣ। ਤੇ ਨਾਲ ਦੀ ਨਾਲ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇਹ ਕਿਹਾ ਕਿ ਇਹਨਾਂ ਦੇ ਲੀਵਰ ਦੇ ਵਿੱਚ ਪ੍ਰੋਬਲਮ ਹੈ, ਜਿਹੜਾ ਉਹ ਬਾਰ-ਬਾਰ ਕਹਿ ਰਹੇ ਨੇ ਕਿ ਲੀਵਰ ਸਿਰੋਸਿਸ ਜਿਹੜਾ ਕੋਈ ਪ੍ਰੋਬਲਮ ਆ ਵੀ ਉਹਦੇ ਤੋਂ ਉਹਦੇ ਨਾਲ ਪੀੜਤ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਵੀ ਹੁਣ ਕੁਝ ਸਮਾਂ ਪਹਿਲਾਂ ਜਦੋਂ ਦੀ ਮੈਂ ਇਹ ਰਿਕਾਰਡਿੰਗ ਜਦੋਂ ਮੈਂ ਕਰ ਰਿਹਾ, ਉਸ ਤੋਂ ਅੱਧਾ ਘੰਟਾ ਪਹਿਲਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਜਿਹੜਾ ਲੇਟੈਸਟ ਟਵੀਟ ਕੀਤਾ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਲੰਗ ਦੇ ਵਿੱਚ ਫਲੂਇਡ ਭਰ ਗਿਆ ਸੀਗਾ, ਉਹਨੂੰ ਰਿਮੂਵ ਕਰ ਦਿੱਤਾ ਗਿਆ, ਹੁਣ ਮੁੱਖ ਮੰਤਰੀ ਦੀ ਸਿਹਤ ਸਟੇਬਲ ਆ ਤੇ ਉਹ ਠੀਕ ਨੇ। ਤੇ ਜਿਹੜਾ ਪਰ ਇਹ ਕਿਹਾ ਗਿਆ ਕਿ ਸਟ੍ਰਿਕਟਲੀ ਨੋ, ਜਿਹੜਾ ਜ਼ਿਆਦਾ ਖਾਣ ਪੀਣ ਤੋਂ ਵਰਜਿਆ ਗਿਆ ਡੈਫੀਨਿਟਲੀ, ਕਿ ਨੋ ਡਰਿੰਕਿੰਗ। ਤੁਹਾਨੂੰ ਪਤਾ ਕਿ ਉਹਨਾਂ ਦਾ ਇਸ਼ਾਰਾ ਸ਼ਰਾਬ ਵੱਲ ਨੂੰ ਆ। ਸੋ ਇਸੇ ਤਰੀਕੇ ਦੇ ਇਸ਼ਾਰੇ ਉਹਨਾਂ ਨੇ ਕੱਲ੍ਹ ਵੀ ਕੀਤੇ ਕਿ ਜਿਹੜਾ ਜ਼ਿਆਦਾ ਸ਼ਰਾਬ ਪੀਣ ਨੂੰ ਲੈ ਕੇ ਭਗਵੰਤ ਸਿੰਘ ਮਾਨ ਵੱਲ ਨੂੰ। ਤੇ ਇਹ ਵੈਸੇ ਇੱਕ ਕਮਾਲ ਦੀ ਗੱਲ ਹੈ, ਬਿਕਰਮ ਸਿੰਘ ਮਜੀਠੀਆ ਦੇ ਸੋਰਸ ਮੈਨੂੰ ਲੱਗਦਾ ਬਾਕੀ ਮੀਡੀਆ ਅਦਾਰਿਆਂ ਨਾਲੋਂ ਵੀ ਤਗੜੇ ਨੇ ਤੇ ਇਹ ਆਮ ਆਦਮੀ ਪਾਰਟੀ ਦੇ ਬੰਨੀਓ ਤਾਂ ਕੋਈ ਬੋਲਦਾ ਹੀ ਨਹੀਂ। ਤੇ ਉਹਨਾਂ ਨੇ ਵੈਸੇ ਇੱਕ ਗੱਲ ਸਹੀ ਵੀ ਕਹੀ ਕਿ ਹੈਲਥ ਬੁਲੇਟਿਨ ਜਾਰੀ ਹੋਣਾ ਚਾਹੀਦਾ, ਕਿਉਂਕਿ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਸਾਹਿਬ ਆ ਉਹ ਪੰਜਾਬ ਦੇ ਲੀਡਰ ਨੇ, ਪੰਜਾਬ ਦੇ ਆਗੂ ਨੇ। ਐਂਡ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਸੇ ਤਰੀਕੇ ਨਾਲ ਗੱਲ ਕਹੀ ਆ ਕਿ ਉਹਨਾਂ ਦੇ ਬਾਬਤ ਜਿਹੜੀ ਆ ਸਪਸ਼ਟ ਜਾਣਕਾਰੀ ਸਾਹਮਣੇ ਆਉਣੀ ਚਾਹੀਦੀ ਆ। ਤੇ ਇਹ ਹੁਣ ਦੇਖੋ, ਇਹ ਬਹੁਤ ਵੱਡਾ ਇੱਕ ਤਰੀਕੇ ਨਾਲ ਇਲਜ਼ਾਮ ਹੀ ਹੁੰਦਾ ਜਦੋਂ ਮਜੀਠੀਆ ਸਾਹਿਬ ਇਸ ਤਰੀਕੇ ਨਾਲ ਕਹਿਣ। ਤੇ ਆਪਾਂ ਮੈਂ ਅੱਗੇ ਵੀ ਇਹ ਗੱਲ ਤੁਹਾਡੇ ਨਾਲ ਕੀਤੀ ਕਿ ਆਮ ਆਦਮੀ ਪਾਰਟੀ ਛੋਟੀਆਂ-ਛੋਟੀਆਂ ਗੱਲਾਂ ਤੇ ਪ੍ਰੈਸ ਕਾਨਫਰੰਸ ਕਰਦੀ ਆ। ਮੈਂ ਹੁਣ ਜਦੋਂ ਇਹ ਗੱਲਬਾਤ ਸ਼ੁਰੂ ਕੀਤੀ ਆ, ਇਸ ਤੋਂ ਕੁਝ ਸਮਾਂ ਪਹਿਲਾਂ, ਕੁਝ ਮਿੰਟ ਪਹਿਲਾਂ ਜਿਹੜਾ ਐਕਸ ਜਿਹੜਾ ਪਲੇਟਫਾਰਮ ਆ ਉਹਦੇ ਉੱਤੇ ਮੈਂ ਦੇਖਿਆ ਇਹਨਾਂ ਦੇ ਜਿਹੜੇ ਮਾਲਵਿੰਦਰ ਸਿੰਘ ਕੰਗ ਹੁਣੀ ਆ ਉਹ ਕਿਸੇ ਹੋਰ ਵਿਸ਼ੇ ਦੇ ਉੱਤੇ ਬੋਲ ਰਹੇ ਨੇ। ਹੁਣ ਉਸ ਤੋਂ ਬਾਅਦ ਮਾਨ ਸਾਹਿਬ ਵਾਲੇ ਵਿਸ਼ੇ ਤੇ ਬੋਲਦੇ ਆ ਜਾਂ ਨਹੀਂ ਬੋਲਦੇ ਉਹ ਹਜੇ ਤੱਕ ਮੈਂ ਸਪਸ਼ਟ ਨਹੀਂ, ਪਰ ਉਦੋਂ ਤੱਕ ਉਹਨਾਂ ਨੇ ਪੰਜਾਂ ਛੇ ਮਿੰਟਾਂ ਦੇ ਵਿੱਚ ਇਸ ਵਿਸ਼ੇ ਤੇ ਨਹੀਂ ਸੀ ਬੋਲਿਆ, ਕੁਝ ਨੌਕਰੀਆਂ ਵਗੈਰਾ ਦੀ ਉਹ ਗੱਲ ਕਰ ਰਹੇ ਸੀ। ਆਮ ਆਦਮੀ ਪਾਰਟੀ ਜਿਹੜਾ ਪੰਜਾਬ ਦਾ ਜਾਂ ਆਮ ਆਦਮੀ ਪਾਰਟੀ ਦਿੱਲੀ ਦਾ ਪੇਜ ਆ ਉਹਦੇ ਤੇ ਕੋਈ ਕੋਈ ਜਾਣਕਾਰੀ ਹੈ ਨਹੀਂ ਭਗਵੰਤ ਸਿੰਘ ਮਾਨ ਦੀ ਇਸ ਤਰੀਕੇ ਦੀ ਸਿਹਤ ਨੂੰ ਲੈ ਕੇ। ਮੀਡੀਆ ਦੇ ਵਿੱਚ ਖਬਰਾਂ ਬਹੁਤ ਸਾਰੀਆਂ ਨੇ। ਕੇਜਰੀਵਾਲ ਸਾਹਿਬ ਦੇ ਵੱਲੋਂ ਨਾ ਹੀ ਜਿਹੜਾ ਕੱਲ੍ਹ ਵੀ ਮੀਡੀਆ ਦੇ ਵਿੱਚ ਇਸ ਤਰੀਕੇ ਦੀ ਗੱਲ ਹੁੰਦੀ ਰਹੀ ਕਿ ਕੋ ਕੋਈ ਵੱਡਾ ਲੀਡਰ ਨਹੀਂ ਆਇਆ ਆਮ ਆਦਮੀ ਪਾਰਟੀ ਦਾ ਇਹਨਾਂ ਦੀ ਜਿਹੜੀ ਆ ਸਿਹਤ ਦਾ ਹਾਲ ਜਾਣਨ ਦੇ ਲਈ, ਨਾ ਹੀ ਕੋਈ ਉੱਧਰੋਂ ਕੋਈ ਇੱਦਾਂ ਦੀ ਕੋਈ ਗੱਲ ਸੁਣਨ ਨੂੰ ਮਿਲ ਰਹੀ ਆ ਵੀ arvind kejriwal ਸਾਹਿਬ ਉਹਨਾਂ ਨੇ ਟਵੀਟ ਕਰਨ ਨੂੰ ਜਾਂ ਪੋਸਟ ਕਰਨ ਨੂੰ ਕਿੰਨਾ ਕੁ ਟਾਈਮ ਲੱਗਦਾ ਕਿ ਭਾਈ ਉਹ ਵੀ ਠੀਕ ਠਾਕ ਹੋਣ ਉਹ ਉਹ ਜਾਂ ਉਹ ਠੀਕ ਨੇ। ਕਿਉਂਕਿ ਜਦੋਂ ਤੁਹਾਡੇ ਜਿਹੜਾ ਕੰਟਰੀ ਦਾ, ਤੁਹਾਡੀ ਸਟੇਟ ਦਾ ਲੀਡਰ ਜੇਕਰ ਉਹ ਨਹੀਂ ਠੀਕ ਤਾਂ ਇੱਕ ਵੱਡੀ ਪ੍ਰੋਬਲਮ ਹੁੰਦੀ ਹੈ ਨਾ, ਇੱਕ ਕੈਓਟਿਕ ਸਿਚੁਏਸ਼ਨ ਬਣ ਸਕਦੀ ਆ। ਹਾਲਾਂਕਿ ਅਸੀਂ ਇੱਕ ਸੰਵਿਧਾਨਕ ਢਾਂਚੇ ਦੇ ਵਿੱਚ ਰਹਿੰਦੇ ਹਾਂ, ਉਸ ਉਸ ਤਰੀਕੇ ਨਾਲ ਕੰਮਕਾਜ ਤਾਂ ਹੁੰਦੇ ਰਹਿੰਦੇ ਹੁੰਦੇ ਆ, ਬਟ ਸਟਿਲ ਤੁਹਾਨੂੰ ਇੱਕ ਜ਼ਰੂਰਤ ਹੁੰਦੀ ਜਿਹੜਾ ਤੁਹਾਡਾ ਲੀਡਰ ਆ ਉਹਦੇ ਬਾਬਤ ਜਿਹੜੀ ਆ ਸਹੀ ਜਾਣਕਾਰੀ ਜਿਹੜੀ ਲੋਕਾਂ ਦੇ ਵਿੱਚ ਹੋਵੇ। ਤੇ ਉਹ ਆਮ ਆਦਮੀ ਪਾਰਟੀ ਦੇ ਉੱਤੇ ਇਹ ਜਾਂ ਕਹਿ ਲਓ ਕਿ ਭਗਵੰਤ ਸਿੰਘ ਮਾਨ ਦੇ ਉੱਤੇ ਹੁਣ ਦੇਖੋ ਕਿੰਨੇ ਇਸ ਤਰੀਕੇ ਦੇ ਇਲਜ਼ਾਮ ਜਿਹੜੇ ਲੱਗ ਰਹੇ ਨੇ, ਚਾਹੇ ਮਜੀਠੀਆ ਸਾਹਿਬ ਨੇ ਜਾਂ ਦੂਜੀਆਂ ਵਿਰੋਧੀ ਧਿਰਾਂ ਦੇ ਜਿਹੜੇ ਆਗੂ ਆ ਉਹ ਲਗਾਉਂਦੇ ਨੇ, ਪਰ ਇਹਨਾਂ ਦੇ ਵੱਲੋਂ ਕੋਈ ਜਿਹੜਾ ਨਾ ਤਾਂ ਕੋਈ ਜਵਾਬ ਦਿੱਤਾ ਜਾ ਰਿਹਾ, ਨਾ ਕਹਿ ਲਓ ਕਿ ਉਸ ਤਰੀਕੇ ਨਾਲ ਆ ਕੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਡਿਫੈਂਡ ਕੀਤਾ ਜਾ ਰਿਹਾ। ਸਿਹਤ ਵਾਲੇ ਮਾਮਲੇ ਦੇ ਵਿੱਚ ਤਾਂ ਡਿਫੈਂਡ ਕਰਨਾ ਬਹੁਤ ਸੌਖਾ ਹੁੰਦਾ। ਆਮ ਆਦਮੀ ਪਾਰਟੀ ਦੇ ਜਿੱਦਾਂ ਹੁਣ ਕੱਲ੍ਹ ਮਜੀਠੀਆ ਸਾਹਿਬ ਨੇ ਜਿਹੜਾ ਵੀਡੀਓ ਜਾਰੀ ਕੀਤੀ ਆ, ਆਮ ਆਦਮੀ ਪਾਰਟੀ ਦੇ ਦੋ ਤਿੰਨ ਤਗੜੇ ਲੀਡਰ ਆਉਂਦੇ, ਈਵਨ ਇੱਕ ਹੀ ਆਉਂਦਾ ਆ ਕੇ ਕਹਿੰਦਾ ਵੀ ਭਾਈ ਤੁਸੀਂ ਜਿਹੜਾ ਕਿਸੇ ਦੀ ਸਿਹਤ ਨੂੰ, ਆਮ ਤੌਰ ਤੇ ਲੀਡਰ ਕਹਿੰਦੇ ਕਿਸੇ ਦੀ ਸਿਹਤ ਨੂੰ ਤਾਂ ਬਖਸ਼ ਦਿਓ ਭਾਈ, ਉਹ ਬਿਮਾਰ ਨੇ, ਉਹਨਾਂ ਦੀ ਜੋ ਵੀ ਬਿਮਾਰੀ ਦੀ ਪ੍ਰੋਬਲਮ ਹੋਊਗੀ ਉਹ ਬਾਅਦ ਵਿੱਚ ਸਾਹਮਣੇ ਆ ਜਾਊਗੀ, ਪਰ ਤੁਸੀਂ ਇਹਦੇ ਤੇ ਜਿਹੜੀ ਆ ਸਿਆਸਤ ਨਾ ਕਰੋ। ਬਹੁਤ ਈਜ਼ੀ ਹੁੰਦਾ ਇਸ ਗੱਲ ਨੂੰ ਤਾਂ, ਪਰ ਆਪਾਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਬੰਨਿਓ ਕੋਈ ਵੀ ਆ ਕੇ ਜਿਹੜਾ ਇੱਦਾਂ ਦੀ ਗੱਲ ਨਹੀਂ ਕਰ ਰਿਹਾ। ਸੋ ਇਹਦੇ ਤੋਂ ਕੀ ਸਾਨੂੰ ਨਜ਼ਰ ਆ ਰਿਹਾ ਕਿ ਜਿਹੜੀਆਂ ਗੱਲਾਂ ਬੀਤੇ ਦਿਨਾਂ ਦੇ ਵਿੱਚ ਕਰਦੇ ਆਏ ਆ ਕਿ ਕੀ ਭਗਵੰਤ ਸਿੰਘ ਮਾਨ ਤੇ ਦਿੱਲੀ ਵਾਲੀ ਜਿਹੜੀ ਆਮ ਆਦਮੀ ਪਾਰਟੀ ਆ ਇਹ ਇੱਕੋ ਪੇਜ ਤੇ ਨਹੀਂ ਹੈਗੇ, ਉਹਦੇ ਵਿੱਚ ਤਕਰੀਬਨ ਕਹਿ ਲਓ ਕਿ ਹੁਣ ਬਹੁਤ ਜ਼ਿਆਦਾ ਸਪਸ਼ਟਤਾ ਆ।
ਕਿ ਵੀ ਇਹ ਹੁਣ ਕਹਾਣੀ ਜਿਹੜੀ ਆ ਸਹੀ ਨਹੀਂ ਚੱਲ ਰਹੀ, ਵੀ ਇਹ ਕੁਛ ਜ਼ਿਆਦਾ ਵੱਡਾ ਜਿਹੜਾ ਖਟਾਪਟੀ ਹੈ ਇਹਨਾਂ ਦੇ ਵਿੱਚ। ਹੁਣ ਇਹ ਵੀ ਹੋ ਸਕਦਾ, ਗੱਲਾਂ ਇੱਥੇ ਤੱਕ ਹੋ ਰਹੀਆਂ ਨੇ ਕਿ ਕੀ ਮੁੱਖ ਮੰਤਰੀ ਸਾਹਿਬ ਦੀ ਇਸ ਸਿਹਤ ਦੇ ਜਿਹੜੇ ਆ ਸਿਹਤ ਨਾਸਾਜ਼ ਹੋਣ ਦੇ ਚੱਲਦਿਆਂ ਕਿਤੇ ਉਹਨਾਂ ਦੇ ਨਾਲ ਕੋਈ ਇਹ ਤਾਂ ਨਹੀਂ ਕੀਤਾ ਜਾਊਗਾ ਕਿ ਕੋਈ ਇੱਕ ਹੋਰ ਨਾਲ ਲਾ ਦਿਓ, ਕੋਈ ਡਿਪਟੀ ਸੀਐਮ ਲਾ ਦਿਓ ਜਾਂ ਕੋਈ ਕੇਅਰ ਟੇਕਰ ਸੀਐਮ ਲਾ ਦਿਓ। ਬਾ ਕੇਅਰ ਟੇਕਰ ਤਾਂ ਕਿਹੜਾ ਫਿਰ ਲੱਗਦਾ ਹੁੰਦਾ ਵੀ ਜਾਂ ਕਿਤੇ ਉਹਨਾਂ ਨੂੰ ਬਦਲ ਹੀ ਨਾ ਦਿੱਤਾ ਜਾਵੇ ਕਿ ਕਿਸੇ ਹੋਰ ਮੁੱਖ ਮੰਤਰੀ ਕੋਈ ਹੋਰ ਬਣ ਜਾਵੇ। ਸੋ ਇਹ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਤੇ ਇਹਨਾਂ ਸਾਰੀਆਂ ਨੂੰ ਗੱਲਾਂ ਦੇ ਉੱਤੇ ਇੱਕ ਰੋਕ ਜਿਹੜਾ ਇੱਕ ਮਿੰਟ 'ਚ ਲੱਗ ਸਕਦੀ ਆ। arvind kejriwal ਸਾਹਿਬ ਇੱਕ ਟਵੀਟ ਕਰਕੇ ਕਹਿ ਸਕਦੇ ਨੇ ਵੀ ਇੱਦਾਂ ਦੀ ਕੋਈ ਗੱਲ ਨਹੀਂ, ਵੀ ਉਹ ਜਲਦੀ ਠੀਕ ਹੋ ਕੇ ਤੁਹਾਡੇ ਵਿੱਚ ਹੋਣਗੇ, ਆਪਣੀ ਸਰਕਾਰ ਚਲਾਉਣਗੇ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ। ਪਰ ਉਹ ਤਾਂ ਹੁਣ ਉਹ ਪਬਲਿਕਲੀ ਇਹ ਗੱਲ ਕਹਿੰਦੇ ਹੀ ਨਹੀਂ। ਤੇ ਕੇਜਰੀਵਾਲ ਸਾਹਿਬ ਦੇ ਤਾਂ ਮੈਂ ਕਹਿੰਦਾ ਕਿਆ ਹੀ ਕਹਿਣੇ। ਵੈਸੇ ਉੱਦਾਂ ਮੈਂ ਉਹ ਇਹ ਚੈੱਕ ਕਰਨ ਨੂੰ ਦੇਖ ਰਿਹਾ ਸੀਗਾ ਐਕਸ ਦੇ ਉੱਤੇ, ਉਹਨਾਂ ਦਾ ਜਿਹੜਾ ਟਵਿੱਟਰ ਦਾ ਹੈਗਾ ਆਪਣਾ ਟਵਿੱਟਰ ਜਾਂ ਐਕਸ ਅੱਜ ਕੱਲ੍ਹ ਜੋ ਮਰਜ਼ੀ ਉਹਨੂੰ ਕਹਿ ਲਓ, arvind kejriwal ਸਾਹਿਬ ਦੀ ਜਿਹੜੀ ਪ੍ਰੋਫਾਈਲ ਆ ਉਹਦੇ ਉੱਤੇ ਉਹਨਾਂ ਨੇ ਇੱਕ ਟਵੀਟ ਕੀਤਾ ਹੋਇਆ ਜਿੱਥੇ ਉਹ ਕਹਿੰਦੇ ਨੇ ਕਿ ਮੈਂ ਜਿਹੜਾ ਜੇਲ੍ਹ ਦੇ ਵਿੱਚ ਜਦੋਂ ਮੈਨੂੰ ਇਹਨਾਂ ਨੇ ਬੰਦ ਕਰਤਾ ਭਾਜਪਾ ਵਾਲਿਆਂ ਨੇ, ਤੇ ਦਿੱਲੀ ਦੇ ਬਹੁਤ ਸਾਰੇ ਕੰਮ ਰੁਕ ਗਏ ਆ, ਸੜਕ ਨਹੀਂ ਬਣੀ ਤੇ ਹੁਣ ਅਸੀਂ ਕਰਾਂਗੇ, ਇਹਨੂੰ ਵੀ ਠੀਕ ਕਰਾਂਗੇ। ਤੇ ਮੈਨੂੰ ਯਾਦ ਆਇਆ ਕਿ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਕਿ ਮੈਂ ਬੇਸ਼ੱਕ ਜੇਲ੍ਹ ਦੇ ਵਿੱਚ ਰਵਾਂ, ਜਿੱਥੇ ਮਰਜ਼ੀ ਰਵਾਂ, ਮੇਰੇ ਦਿੱਲੀ ਦੇ ਕੰਮ ਨਹੀਂ ਰੁਕਣੇ ਚਾਹੀਦੇ। ਤੇ ਇਹ ਵੀ ਕਿੱਦਾਂ ਦੀ ਸਰਕਾਰ ਤੁਸੀਂ ਚਲਾਉਂਦੇ ਹੋ ਕਿ ਇੱਕ ਬੰਦਾ ਜੇਲ੍ਹ 'ਚ ਚਲ ਗਿਆ ਤਾਂ ਸੜਕਾਂ ਬਣਨੋਂ ਹਟ ਜਾਂਦੀਆਂ। ਤੇ ਉਹ ਨਾਲ ਆਤਿਸ਼ੀ ਜੀ ਨੇ ਵੀ, ਨਾਲੇ ਤਾਂ ਤੁਸੀਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਹੋਇਆ ਤਾਂ ਆਰਡਰ ਫੇਰ ਨਾਲੇ ਆਪ ਦੱਸੀ ਜਾਂਦੇ ਲੋਕਾਂ ਨੂੰ ਕਿ ਭਾਈ ਸੁਪਰ ਸੀਐਮ ਮੈਂ ਹੀ ਆ, ਜਾਂ ਸਾਰੇ ਮੈਂ ਹੀ ਕਹਿ ਲਓ ਕਿ ਮੇਰੇ ਹੀ ਅੰਡਰ ਸਾਰੇ ਹੀ ਚੱਲ ਰਹੇ ਨੇ। ਇਹ ਇੱਕ ਖਾਸੀ ਦਿੱਕਤ ਆ arvind kejriwal ਸਾਹਿਬ ਉਹਨਾਂ ਦੇ ਨਾਲ। ਇਸੇ ਕਰਕੇ ਯੋਗਿੰਦਰ ਯਾਦਵ, ਧਰਮਵੀਰ ਗਾਂਧੀ ਜਾਂ ਪ੍ਰਸ਼ਾਂਤ ਭੂਸ਼ਣ ਸਾਹਿਬ, ਈਵਨ ਦੋ ਡਾਕਟਰ ਕੁਮਾਰ ਵਿਸ਼ਵਾਸ, ਹਾਲਾਂਕਿ ਕੁਮਾਰ ਵਿਸ਼ਵਾਸ ਉਦੋਂ ਤਾਂ ਨਾਲ ਹੀ ਰਹੇ ਸੀ ਇਹਨਾਂ ਦੇ ਜਦੋਂ ਯੋਗਿੰਦਰ ਯਾਦਵ ਹੁਣੀ ਛੱਡ ਕੇ ਗਏ ਨੇ, ਪਰ ਉਹ ਵੀ ਬਾਅਦ ਚੋਂ ਨਹੀਂ ਇਸੇ ਇਹਨਾਂ ਗੱਲਾਂ ਦੇ ਚੱਲਦਿਆਂ ਤੇ ਛੱਡ ਕੇ ਗਏ ਸੀ ਕਿ ਤੁਸੀਂ ਜਿਹੜਾ Aam Aadmi Party does not mean arvind kejriwal ਜਾਂ arvind kejriwal does not mean Aam Aadmi Party, ਕਿ ਤੁਸੀਂ ਇੱਕ ਲੀਡਰ ਹੋ ਇਹਦੇ ਤਾਂ ਉਸ ਹਿਸਾਬ ਨਾਲ ਤੁਹਾਨੂੰ ਚੱਲਣਾ ਚਾਹੀਦਾ। ਪਰ ਖੈਰ ਇਹ ਹੁਣ ਜਿਹੜਾ ਪੰਜਾਬ ਦੇ ਵਿੱਚ ਖਾਸਾ ਜੀ ਇਸ ਚੀਜ਼ ਤੇ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਰੌਲਾ ਰੱਪਾ ਹੈਗਾ ਤੇ ਇਹ ਕੁਛ ਗਲਤ ਵੀ ਨਹੀਂ ਹੈ। ਪਹਿਲਾਂ ਤਾਂ ਅਸੀਂ ਦੁਆ ਗੋ ਹਾਂ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਲਦੀ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆ ਸਕਣ ਤੇ ਜਲਦੀ ਹੀ ਉਹ ਜਿਹੜਾ ਆਪਣੇ ਉਹਨਾਂ ਦੀਆਂ ਡਿਊਟੀਆਂ ਨੇ ਉਹਨਾਂ ਨੂੰ ਦੁਬਾਰਾ ਪਰਫੋਰਮ ਕਰਨਾ ਕਰਨ ਦੀ ਸ਼ੁਰੂਆਤ ਕਰਨ। ਉਹਨਾਂ ਦੀ ਹੈਲਥ ਸਟੇਬਲ ਦੱਸੀ ਜਾ ਰਹੀ ਹੈ ਇਸ ਸਮੇਂ ਵੀ ਠੀਕ ਠਾਕ ਹੈ, ਜਿਵੇਂ ਮਜੀਠੀਆ ਸਾਹਿਬ ਨੇ ਵੀ ਟਵੀਟ ਕਰਕੇ ਕਿਹਾ ਕਿ ਹੁਣ ਉਹ ਸਟੇਬਲ ਨੇ। ਤੇ ਜਿਹੜੀ ਮੈਂ ਤੁਹਾਡੇ ਨਾਲ ਪਹਿਲਾਂ ਮੀਡੀਆ ਰਿਪੋਰਟ ਵੀ ਸਾਂਝੀ ਕੀਤੀ ਆ, ਇਹਦੇ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਕਿ ਕੁਝ ਕੁ ਟੈਸਟ ਜਿਹੜੇ ਆ ਹਜੇ ਕੀਤੇ ਗਏ, ਉਹਨਾਂ ਦੀ ਰਿਪੋਰਟ ਆਉਣੀ ਆ, ਕੁਝ ਕੁ ਟੈਸਟ ਜਿਹੜੇ ਆ ਉਹ ਕੀਤੇ ਜਾਣੇ ਆ, ਪਰ ਬਾਕੀ ਜਿਹੜਾ ਮੋਸਟਲੀ ਕਿਹਾ ਜਾ ਰਿਹਾ ਕਿ ਵੀ ਠੀਕ ਠਾਕ ਆ। ਤੇ ਇਹ ਇਹਨੂੰ ਲੈ ਕੇ ਪਹਿਲਾਂ ਵੀ ਜਿਹੜੀ ਜਿੰਨਾ ਵੀ ਕਹਿ ਲਓ ਕਿ ਗੱਲਾਂ ਬਾਤਾਂ ਹੋਈਆਂ ਨੇ ਇਹਨਾਂ ਦੀ ਸਿਹਤ ਨੂੰ ਲੈ ਕੇ, ਜਾਂ ਜਦੋਂ ਪਹਿਲਾਂ ਇਹਨਾਂ ਨੂੰ ਦਿੱਲੀ ਉਦੋਂ ਗਏ ਨੇ ਇਹ, ਜਦੋਂ ਕਿਹਾ ਗਿਆ ਕਿ ਜਿਹੜਾ ਵੀ ਇਹ ਇਹ ਡਿੱਗ ਪਏ ਸੀਗੇ ਜਿਹੜਾ ਜਹਾਜ਼ ਤੋਂ ਉਤਰਦੇ ਹੋਏ, ਜਿਹਦੇ ਬਾਬਤ ਬਾਅਦ ਵਿੱਚ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਮੈਂ ਜੇ ਤਸਮਾ ਬੰਨਣ ਵੀ ਬਹਿ ਜਾਵਾਂ ਤਾਂ ਵਿਰੋਧੀ ਕਹਿੰਦੇ ਨੇ ਕਿ ਭਗਵੰਤ ਮਾਨ ਡਿੱਗ ਪਿਆ।
ਤੇ ਇਹ ਪਰ ਇਹ ਗੱਲ ਮਜੀਠੀਆ ਸਾਹਿਬ ਦੀ ਵੀ ਸਹੀ ਸੀ ਵੀ ਜੇਕਰ ਚਲੋ ਤੁਸੀਂ ਤਸਮਾ ਬੰਨ੍ਹਣ ਬੈਠੇ ਸੀ ਤਾਂ ਉਸ ਤੋਂ ਬਾਅਦ ਫਿਰ ਤੁਹਾਨੂੰ ਜਿਹੜਾ ਇਹ ਇਹ ਖਬਰ ਨੂੰ ਖਾਰਜ ਕਿਉਂ ਨਹੀਂ ਕੀਤਾ ਗਿਆ ਕਿ ਤੁਸੀਂ ਅਪੋਲੋ ਹਸਪੀਟਲ ਤੁਹਾਨੂੰ ਲਿਜਾਇਆ ਗਿਆ। ਕੱਲ੍ਹ ਵੀ ਦੱਸਦੇ ਆ ਬਹੁਤ ਸਾਰੀਆਂ ਮੀਡੀਆ ਦੇ ਵਿੱਚ ਇਸ ਤਰੀਕੇ ਦੀਆਂ ਖਬਰਾਂ ਚੱਲਦੀਆਂ ਰਹੀਆਂ ਕਿ ਮੁੱਖ ਮੰਤਰੀ ਸਾਹਿਬ ਨੂੰ ਦਿੱਲੀ ਲੈ ਕੇ ਜਾਣਾ, ਬਟ ਸਟਿਲ ਚਲੋ ਉਹ ਉੱਥੇ ਫੋਰਟਿਸ ਦੇ ਵਿੱਚ ਨੇ ਤੇ ਜਿਵੇਂ ਮੈਂ ਕਿਹਾ ਕਿ ਦੁਆ ਗੋ ਕਿ ਜਲਦੀ ਉਹ ਸਿਹਤਯਾਬ ਹੋ ਸਕਣ। ਤੇ ਇਹ ਪਰ ਇਹ ਸਿਆਸਤ ਇਹ ਇੱਧਰ ਨੂੰ ਜਾ ਰਹੀ ਹੈ ਤੇ ਇਹ ਮੈਂ ਲਗਾਤਾਰ ਤੁਹਾਡੇ ਨਾਲ, ਜੇਕਰ ਤੁਸੀਂ ਹਰ ਰੋਜ਼ ਜੁੜਦੇ ਹੋ ਤਾਂ ਆਪਾਂ ਇਸ ਵਿਸ਼ੇ 'ਤੇ ਗੱਲ ਕਰ ਰਹੇ ਹਾਂ ਕਿ ਭਗਵੰਤ ਸਿੰਘ ਮਾਨ, ਮੈਨੂੰ ਇਹ ਜਾਤੀ ਤੌਰ 'ਤੇ ਲੱਗਦਾ ਸੀ ਕਿ ਦਿੱਲੀ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਜੋ ਕਿ ਫੈਬਰਰੀ ਦੇ ਵਿੱਚ ਹੋਣੀਆਂ ਨੇ, ਉਸ ਤੋਂ ਪਹਿਲਾਂ ਹੋ ਜਾਂਦੀਆਂ ਤਾਂ ਡਿਫਰੈਂਟ ਸਟੋਰੀ ਆ, ਫੈਬਰਰੀ ਦੇ ਵਿੱਚ ਤੈਅ ਨੇ ਉਹ ਵੀ ਤਦ ਤੱਕ ਸ਼ਾਇਦ ਆਮ ਆਦਮੀ ਪਾਰਟੀ ਇੰਤਜ਼ਾਰ ਕਰੇਗੀ। ਈਵਨ ਦੋ ਉਹਨਾਂ ਨੂੰ ਦਿੱਲੀ ਦੀ ਪਾਰਟੀ ਤਾਂ ਉਹਨਾਂ ਦੀ ਇੱਕ ਡਿਫਰੈਂਟ ਤਰੀਕੇ ਦੀ ਆ ਜਾਂ ਉੱਥੇ ਚੋਣਾਂ ਵੀ ਹੋ ਰਿਹਾ, ਪੰਜਾਬ ਦੇ ਵਿੱਚ ਕੀ ਹੁੰਦਾ ਉਹਦੇ ਨਾਲ ਬਾਹਲਾ ਲਾਗਾ ਦੇਗਾ ਹੈ ਨਹੀਂ ਕੋਈ ਵੀ, ਪਰ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਹੁਣ ਆਹ ਸਰਪੰਚੀ ਚੋਣਾਂ ਤਾਂ ਚਲੋ ਹੋ ਹੀ ਜਾਣੀਆਂ, ਉਹ ਉਹਦੇ ਤੋਂ ਬਾਅਦ ਤੇ ਜਿਮਨੀ ਚੋਣਾਂ ਹੋ ਗਈਆਂ ਤਾਂ ਉਸ ਤੋਂ ਬਾਅਦ ਸ਼ਾਇਦ ਉਹ ਹੇਠਾਂ ਉੱਤੇ ਕੁਝ ਕਰ ਸਕਦੇ ਆ। ਪਰ ਹੁਣ ਜਿਹੜਾ ਜੇਕਰ ਇਹ ਸਿਹਤ ਨੂੰ ਇਸ ਤਰੀਕੇ ਨਾਲ ਇਹਨਾਂ ਦੀ ਰਹਿੰਦੀ ਆ ਤੇ you never ਨੋ ਕਿ ਇਸ ਤੋਂ ਪਹਿਲਾਂ ਵੀ ਕੁਛ ਜਲਦੀ ਵੀ ਸਾਨੂੰ ਇੱਦਾਂ ਦੀ ਕੋਈ ਚੀਜ਼ ਦੇਖਣ ਸੁਣਨ ਨੂੰ ਮਿਲ ਸਕਦੀ ਆ ਕਿ ਜਿਹੜਾ ਪੰਜਾਬ ਦਾ ਆਗੂ ਆ ਜਾਂ ਪੰਜਾਬ ਦੀ ਅਗਵਾਈ ਕਿਸੇ ਹੋਰ ਦੇ ਕੋਲ ਚਲੀ ਜਾਵੇ। ਚੀਮਾ ਸਾਹਿਬ ਦਾ ਤਾਂ ਨਾਂ ਵੀ ਚੱਲਣਾ ਵਿੱਚ ਜੇ ਸ਼ੁਰੂ ਹੋ ਗਿਆ, ਵੈਸੇ ਕੁਲਤਾਰ ਸਿੰਘ ਸੰਧਵਾਂ ਦਾ ਨਾਮ ਹਮੇਸ਼ਾ ਚੱਲਦਾ ਹੀ ਹੈ, ਪਰ ਓਬਵੀਅਸਲੀ ਉਹ ਤਾਂ ਸਾਨੂੰ ਨਜ਼ਰ ਆਉਂਦਾ ਹੀ ਹੈ ਕਿ ਜੀ ਇਹ ਸਾਰੀ ਪਾਰਟੀ ਜਿਹੜੀ ਆ ਉਹ ਦਿੱਲੀ ਬੰਨੀ ਵੇਖਦੀ ਹੈ ਤੇ ਆ ਉੱਧਰੋਂ ਜੋ ਕੇਜਰੀਵਾਲ ਸਾਹਿਬ ਇਸ਼ਾਰਾ ਕਰਨਗੇ ਉਹਨੇ ਹੀ ਲੀਡਰ ਬਣਨਾ, ਉਹਦੇ ਹਿਸਾਬ ਨਾਲ ਹੀ ਸਾਰਾ ਕੁਝ ਚੱਲਣਾ। ਫਿਰ ਉਹੀ ਗੱਲ ਆ ਜਾਂਦੀ ਆ ਸਾਡੇ ਬਹੁਤ ਵਾਰ ਜਿਹੜੇ ਆ ਮੀਡੀਆ ਦੇ ਵਿੱਚੋਂ ਵੀ ਜਾਂ ਕਈ ਲੋਕ ਕਹਿੰਦੇ ਨੇ ਦੇਖੋ ਜੀ ਇਹ ਪੰਜਾਬ ਦੇ ਲੋਕਾਂ ਨਾਲ ਜਿਹੜਾ ਉਹਨਾਂ ਦੀ ਬੇਇੱਜ਼ਤੀ ਆ, ਦਿੱਲੀਓਂ ਨਹੀਂ ਚੱਲਣਾ ਚਾਹੀਦਾ। ਅਤੇ ਡੈਫੀਨੇਟਲੀ ਪੰਜਾਬ ਦੀ ਪਾਰਟੀ ਤਾਂ ਪੰਜਾਬ ਦੇ ਲੋਕਾਂ ਦੇ ਫੈਸਲੇ ਪੰਜਾਬ ਪੰਜਾਬੀਆਂ ਨੂੰ ਹੀ ਕਰਨੇ ਚਾਹੀਦੇ ਆ ਅਤੇ ਆਪਣੇ ਹਿਸਾਬ ਨਾਲ ਕਰਨੇ ਚਾਹੀਦੇ ਆ। ਪਰ ਇਹ ਗੱਲ ਸਾਡੇ ਨਾਲੋਂ ਜ਼ਿਆਦਾ ਉਹ ਜਿਹੜੇ ਬਾਨਵੇਂ ਚੁਣੇ ਗਏ ਨੇ ਨਾ, ਬਾਨਵਿਆਂ ਦੇ ਵਿੱਚੋਂ ਚਲੋ ਇੱਕ ਤਾਂ ਮਾਨ ਸਾਹਿਬ ਹੋ ਗਏ, ਬਾਕੀ ਜਿਹੜੇ ਇਕਾਨਵੇਂ ਨੇ, ਹੁਣ ਮਾਨ ਸਾਹਿਬ ਵੀ ਕਿੰਨੀ ਕੁ ਆਪਣੀ ਗੱਲ 'ਤੇ ਤੁਰਦੇ ਸੀ, ਕਿੰਨੀ ਕੁ ਦਿੱਲੀ ਵਾਲਿਆਂ ਦੀ ਮੰਨਦੇ ਸੀ, ਵੀ ਉਹ ਜਿਹੜੇ ਇਕਾਨਵੇਂ ਬਾਨਵੇਂ ਖੈਰ ਨੇ ਸਾਰੇ ਜਾਣੇ ਨੇ, ਉਹਨਾਂ ਨੂੰ ਵੀ ਤਾਂ ਪਤਾ ਹੋਣਾ ਚਾਹੀਦੀ ਆ ਨਾ ਵੀ ਅਸੀਂ ਇਹ ਜਿਹੜਾ ਵੀ ਪੰਜਾਬ ਦੇ ਲੋਕਾਂ ਨੇ ਸਾਨੂੰ ਨੁਮਾਇੰਦਗੀ ਦਿੱਤੀ ਆ ਅਤੇ ਅਸੀਂ ਉਹਨਾਂ ਨੂੰ ਕਿੱਦਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੀ ਨੁਮਾਇੰਦਗੀ ਅਸੀਂ ਕਰਨੀ ਆ। ਸੋ ਖੈਰ ਇਹਦੇ ਨਾਲ ਨਾਲ ਅੱਜ ਸਵੇਰ ਦੀ ਇਹ ਵੀ ਖਬਰ ਚੱਲ ਰਹੀ ਹੈ ਕਿ ਜੀ sunil jhakhar ਹੁਣਾਂ ਨੇ ਭਾਜਪਾ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਜਪਿੰਦਰਜੀਤ ਹੁਣਾਂ ਨੇ ਜਿਹੜੀ ਆ ਟ੍ਰਿਬਿਊਨ ਦੇ ਵਿੱਚ ਇਹ ਰਿਪੋਰਟ ਸ਼ਾਇਆ ਕੀਤੀ ਸੋਰਸਸ ਦੇ ਹਵਾਲੇ ਨਾਲ ਕਿ ਸੋਰਸਸ ਦਾ ਇਹ ਕਹਿਣਾ ਕਿ ਵੀ ਉਹਨਾਂ ਨੇ ਜਿਹੜਾ ਅਸਤੀਫਾ ਦੇ ਦਿੱਤਾ ਤੇ ਉਹ ਜਿਹੜਾ ਲੰਬੇ ਸਮੇਂ ਤੋਂ ਪਿਛਲੇ ਇੱਕ ਡੇਢ ਮਹੀਨੇ ਤੋਂ ਵੀ ਉਹ ਪਾਰਟੀ ਮੀਟਿੰਗਾਂ ਦੇ ਵਿੱਚ ਵੀ ਜਿਹੜਾ ਭਾਗ ਨਹੀਂ ਲੈ ਰਹੇ। ਐਜ਼ ਆ ਪ੍ਰੈਜ਼ੀਡੈਂਟ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਭਾਗ ਲਊਂਗਾ ਤੇ ਇਹ ਇਸ ਖਬਰ ਨੂੰ ਖਾਰਜ ਕਰ ਦਿੱਤਾ ਜੀ। ਹੁਣੇ ਕੁਝ ਸਮਾਂ ਪਹਿਲਾਂ ਜਿਹੜੇ ਭਾਜਪਾ ਦੇ ਇੱਕ ਜਿਹੜੇ ਇਹਨਾਂ ਦੇ ਮਹਾਸਚਿਵ ਨੇ ਉੱਥੇ ਪੰਜਾਬ ਤੋਂ, ਉਹਨਾਂ ਨੇ ਜਿਹੜਾ ਇਸ ਚੀਜ਼ ਨੂੰ ਖਾਰਜ ਕੀਤਾ। ਉਹਨਾਂ ਨੇ ਕਿਹਾ ਕਿ ਬਿਲਕੁਲ ਜਿਹੜੀ ਆ ਬੇਬੁਨਿਆਦ ਖਬਰ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ sunil jhakhar ਹੁਣੀ ਨੇ, ਇਹ ਖਬਰਾਂ ਲਗਾਤਾਰ ਜਿਹੜੀਆਂ ਸਾਹਮਣੇ ਆਉਂਦੀਆਂ ਰਹੀਆਂ ਨੇ ਕਿ ਜਿਹੜੇ sunil jhakhar ਆ ਉਹ ਉਹ ਨਾ ਖੁਸ਼ ਨੇ ਇਸ ਗੱਲ ਤੋਂ ਜਿਸ ਤਰੀਕੇ ਨਾਲ ਰਵਨੀਤ ਬਿੱਟੂ ਹੁਣਾਂ ਨੂੰ ਜਿਹੜਾ ਹਾਰਨ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਜਿਸ ਤਰੀਕੇ ਨਾਲ ਮੰਤਰੀ ਬਣਾਏਗਾ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੋ ਸਕਦਾ ਇਹਨਾਂ ਦੀ ਜਿਹੜੀ ਆ ਖਟਾਪਟੀ ਕੋਈ ਹੋਵੇ, ਬਟ ਇਸ ਚੀਜ਼ ਨੂੰ ਜਿਹੜਾ ਡਿਨਾਈ ਕਰ ਦਿੱਤਾ ਆ, ਬੀਜੇਪੀ ਨੇ ਡਿਨਾਈ ਕਰਤਾ ਕਿ ਉਹ ਉਹਨਾਂ ਦੀ ਜਿਹੜਾ ਪ੍ਰਧਾਨਗੀ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਸੋ ਹੋਰ ਬਹੁਤ ਸਾਰੀਆਂ ਸਿਆਸੀ ਖਬਰਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਦੀ ਸਿਹਤ ਨੂੰ ਲੈ ਕੇ ਜੇ ਕੁਝ ਹੋਰ ਸਾਹਮਣੇ ਆਉਂਦਾ ਤਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਅੰਤਰਰਾਸ਼ਟਰੀ ਪੱਧਰ ਤੇ ਬਹੁਤ ਕੁਝ ਚੱਲ ਰਿਹਾ, ਉਹ ਅਗਲੀ ਵੀਡੀਓ ਦੇ ਵਿੱਚ ਜ਼ਿਕਰ ਕਰਦੇ ਹਾਂ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਫੋਲੋ ਜ਼ਰੂਰ ਕਰ ਲਿਓ ਟਿਕਟੌਕ ਤੇ ਹੋ, ਤੇ ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਬਟਨ ਜ਼ਰੂਰ ਦਬਾ ਦਿਓ। ਸਤਿ ਸ਼੍ਰੀ ਅਕਾਲ।